ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਫਰਾਈ ਪੇਠੇ ਦੀ ਜਾਂ ਕੱਦੂ ਦੀ ਸਬਜ਼ੀ ਬਣਾਵਾਂਗੇ। ਇਹ ਪੰਪਕਿਨ ਜਾਂ ਕੱਦੂ ਦੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਇਹ ਫਰਾਈ ਪੰਪਕਿਨ ਜਾਂ ਪੇਠੇ ਦੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਆਪਾਂ ਇਸ ਨੂੰ ਰੋਟੀ ਜਾਂ ਪਰੌਂਠੇ ਦੇ ਨਾਲ ਖਾਵਾਂਗੇ ਤੇ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਲੱਗੇਗੀ। ਇਹ ਬਹੁਤ ਹੀ ਖੱਟੀ ਮਿੱਠੀ ਤੇ ਟੇਸਟੀ ਸਬਜ਼ੀ ਬਣਦੀ ਹੈ। ਚਲੋ ਜੀ, ਵੇਖ ਲੈਂਦੇ ਹਾਂ ਇਹ ਸਬਜ਼ੀ ਕਿਵੇਂ ਬਣਦੀ ਹੈ। ਇੱਥੇ ਮੈਂ ਇੱਕ ਬਾਉਲ ਦੇ ਵਿੱਚ ਹਰੀ ਮਿਰਚ ਤੇ ਲਸਣ ਲਈ ਹੈ, ਇਸ ਨੂੰ ਮੈਂ ਦਰਦਰਾ ਜਿਹਾ ਕੁੱਟ ਲਿਆ ਸੀ। ਇੱਥੇ ਆਪਾਂ ਤਿੰਨ ਵੱਡੇ ਸਾਈਜ਼ ਦੇ ਟਮਾਟਰ ਲਏ ਨੇ, ਇਹਨਾਂ ਨੂੰ ਮੈਂ ਪੀਸ ਲਿਆ ਸੀ। ਇੱਥੇ ਮੈਂ ਤਿੰਨ ਵੱਡੇ ਸਾਈਜ਼ ਦੇ ਪਿਆਜ਼ ਲਏ ਨੇ, ਪਿਆਜ਼ ਨੂੰ ਮੈਂ ਛਿੱਲ ਲਿਆ ਹੈ। ਹੁਣ ਆਪਾਂ ਪੇਠੇ ਨੂੰ ਵੀ ਕੱਟ ਲਵਾਂਗੇ। ਇੱਥੇ ਮੈਂ ਇੱਕ ਕਿਲੋ ਪੇਠਾ ਲਿਆ ਹੈ। ਪੇਠੇ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਸੀ ਤੇ ਇਸ ਦੇ ਬੀਜ ਨੂੰ ਮੈਂ ਵੱਖ ਕਰ ਲਿਆ ਹੈ। ਪੇਠੇ ਨੂੰ ਮੈਂ ਧੋ ਕੇ ਚੰਗੀ ਤਰ੍ਹਾਂ ਸੁਕਾ ਲਿਆ ਸੀ। ਹੁਣ ਆਪਾਂ ਇਸ ਨੂੰ ਇਸ ਤਰੀਕੇ ਦੇ ਨਾਲ ਮੋਟੀਆਂ-ਮੋਟੀਆਂ ਫਾੜੀਆਂ ਦੇ ਵਿੱਚ ਕੱਟ ਲਵਾਂਗੇ। ਪਹਿਲਾਂ ਪੇਠੇ ਨੂੰ ਰਫਲੀ ਜਿਹਾ ਕੱਟ ਲਵਾਂਗੇ, ਬਾਅਦ ਦੇ ਵਿੱਚ ਇਸ ਦੇ ਛੋਟੇ-ਛੋਟੇ ਪੀਸ ਕੱਟ ਲਵਾਂਗੇ। ਇਹ ਜੋ ਗ੍ਰੀਨ ਪੇਠਾ ਹੁੰਦਾ ਹੈ, ਇਸ ਦੇ ਛਿਲਕੇ ਉਤਾਰਨ ਦੀ ਜ਼ਰੂਰਤ ਨਹੀਂ ਹੁੰਦੀ। ਜਿਸ ਪੇਠੇ ਦਾ ਛਿਲਕਾ ਥੋੜ੍ਹਾ ਸਖਤ ਜਿਹਾ ਹੁੰਦਾ, ਉਸ ਦਾ ਆਪਾਂ ਛਿਲਕਾ ਉਤਾਰ ਕੇ ਬਣਾਵਾਂਗੇ ਉਸ ਦੀ ਸਬਜ਼ੀ। ਪਰ ਇਸ ਪੇਠੇ ਦਾ ਆਪਾਂ ਛਿਲਕਾ ਨਹੀਂ ਉਤਾਰਾਂਗੇ, ਇਸ ਦਾ ਛਿਲਕਾ ਨਰਮ ਹੈ। ਪੇਠੇ ਦੇ ਇਸ ਤਰੀਕੇ ਦੇ ਨਾਲ ਟੁਕੜੇ ਕਰ ਲਵਾਂਗੇ, ਜ਼ਿਆਦਾ ਬਰੀਕ ਨਹੀਂ ਕੱਟਾਂਗੇ, ਫਿਰ ਇਹ ਸਬਜ਼ੀ ਦੇ ਵਿੱਚ ਮੈਸ਼ ਹੋ ਜਾਏਗਾ। ਇਸ ਤਰੀਕੇ ਨਾਲ ਪੇਠੇ ਨੂੰ ਰਫਲੀ ਜਿਹਾ ਕੱਟ ਲਵਾਂਗੇ। ਵੈਸੇ ਤਾਂ ਪੇਠਾ ਖਾਣਾ, ਪੇਠੇ ਦੀ ਸਬਜ਼ੀ ਖਾਣਾ ਸਭ ਨੂੰ ਨਹੀਂ ਪਸੰਦ ਹੁੰਦਾ, ਪਰ ਅੱਜ ਆਪਾਂ ਜਿਸ ਤਰੀਕੇ ਨਾਲ ਇਸ ਦੀ ਸਬਜ਼ੀ ਬਣਾਵਾਂਗੇ, ਇਸ ਦੀ ਸਬਜ਼ੀ ਸਭ ਨੂੰ ਬਹੁਤ ਪਸੰਦ ਆਏਗੀ। ਪਿਛਲੀ ਵੀਡੀਓ ਦੇ ਵਿੱਚ ਆਪਾਂ ਪੇਠੇ ਦੀ ਸਬਜ਼ੀ ਨੂੰ ਬਿਨਾਂ ਲਸਣ ਪਿਆਜ਼ ਤੋਂ ਬਣਾਇਆ ਸੀ, ਪਰ ਅੱਜ ਆਪਾਂ ਪੇਠੇ ਦੀ ਸਬਜ਼ੀ ਨੂੰ ਲਸਣ ਪਿਆਜ਼ ਪਾ ਕੇ ਬਣਾਵਾਂਗੇ। ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣੇਗੀ। ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ। ਇਸ ਤੋਂ ਪਹਿਲਾਂ ਅਸੀਂ ਲਸਣ ਪਿਆਜ਼ ਤੋਂ ਬਿਨਾਂ ਪੇਠੇ ਦੀ ਸਬਜ਼ੀ, ਹੋਰ ਕਈ ਤਰ੍ਹਾਂ ਦੇ ਹਲਵੇ, ਸਨੈਕਸ, ਪਰੌਂਠੇ ਦੀ ਵੀਡੀਓ ਤੇ ਕਈ ਹੋਰ ਵੀਡੀਓਜ਼ ਪਾਈਆਂ ਨੇ। ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ ਜੀ।
ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਖੀਰੇ ਦੀ ਸਬਜ਼ੀ, ਬਿਨਾਂ ਲਸਣ ਪਿਆਜ਼ ਤੋਂ ਆਲੂ ਦੀ ਸਬਜ਼ੀ ਤੇ ਕਈ ਹੋਰ ਵੀਡੀਓਜ਼ ਪਾਈਆਂ ਨੇ। ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ, ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ। ਪੇਠੇ ਨੂੰ ਥੋੜ੍ਹੇ ਮੋਟੇ ਟੁਕੜਿਆਂ ਦੇ ਵਿੱਚ ਕੱਟ ਲਵਾਂਗੇ। ਅੱਜ ਆਪਾਂ ਪੇਠੇ ਦੀ ਸਬਜ਼ੀ ਨੂੰ ਬਹੁਤ ਟੇਸਟੀ ਜਿਹਾ ਬਣਾਵਾਂਗੇ। ਜਿਸ ਨੂੰ ਪੇਠੇ ਦੀ ਸਬਜ਼ੀ ਖਾਣਾ ਨਹੀਂ ਪਸੰਦ, ਇਹ ਸਬਜ਼ੀ ਉਸ ਨੂੰ ਵੀ ਬਹੁਤ ਜ਼ਿਆਦਾ ਪਸੰਦ ਆਏਗੀ। ਇਹ ਸਬਜ਼ੀ ਬਣਾਉਣ ਦੇ ਲਈ ਇਸ ਤਰੀਕੇ ਦਾ ਕੱਚਾ ਕੱਚਾ ਪੇਠਾ ਜਾਂ ਕੱਦੂ ਲਵਾਂਗੇ। ਮੈਂ ਪੇਠੇ ਦੇ ਬੀਜ ਨੂੰ ਵੱਖ ਕਰ ਦਿੱਤਾ ਸੀ। ਇਸ ਦੇ ਲਈ ਆਪਾਂ ਇਸ ਤਰੀਕੇ ਦਾ ਕੱਚਾ ਕੱਚਾ ਪੇਠਾ ਲਵਾਂਗੇ, ਹਰਾ ਹਰਾ। ਹੁਣ ਮੈਂ ਸਾਰੀ ਸਬਜ਼ੀ ਨੂੰ ਕੱਟ ਲਿਆ ਹੈ। ਹੁਣ ਆਪਾਂ ਸਬਜ਼ੀ ਨੂੰ ਨਹੀਂ ਧੋਵਾਂਗੇ, ਆਪਾਂ ਪਹਿਲਾਂ ਧੋ ਲਿਆ ਸੀ ਸਬਜ਼ੀ ਨੂੰ। ਆਪਾਂ ਇਸ ਨੂੰ ਫਰਾਈ ਕਰਾਂਗੇ, ਫਿਰ ਇਸ ਦੇ ਵਿੱਚ ਪਾਣੀ ਚਲਾ ਜਾਏਗਾ। ਇਸ ਦੇ ਲਈ ਹੁਣ ਆਪਾਂ ਇਸ ਨੂੰ ਧੋਵਾਂਗੇ ਨਹੀਂ। ਹੁਣ ਮੈਂ ਇੱਥੇ ਕੜਾਹੀ ਲਈ ਹੈ। ਕੜਾਹੀ ਦੇ ਵਿੱਚ ਸਰ੍ਹੋਂ ਦਾ ਤੇਲ ਲਵਾਂਗੇ। ਤੇਲ ਨੂੰ ਗਰਮ ਕਰ ਲਵਾਂਗੇ। ਹੁਣ ਤੇਲ ਗਰਮ ਹੋ ਚੁੱਕਿਆ ਹੈ। ਹੁਣ ਤੇਲ ਦੇ ਵਿੱਚ ਪੇਠਾ ਜਾਂ ਕੱਦੂ ਪਾਵਾਂਗੇ। ਪੇਠੇ ਨੂੰ ਥੋੜ੍ਹਾ ਥੋੜ੍ਹਾ ਕਰਕੇ ਤੇਲ ਵਿੱਚ ਪਾ ਲਵਾਂਗੇ। ਪੇਠੇ ਨੂੰ ਹਿਲਾ ਲਵਾਂਗੇ। ਫਰਾਈ ਕਰਕੇ ਪੇਠੇ ਦੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਜੋ ਬਚਿਆ ਪੇਠਾ ਸੀ, ਉਹ ਪੇਠੇ ਨੂੰ ਵੀ ਆਪਾਂ ਕੜਾਹੀ ਦੇ ਵਿੱਚ ਪਾ ਲਵਾਂਗੇ ਤੇ ਹਿਲਾ ਲਵਾਂਗੇ। ਫਰਾਈ ਕਰਕੇ ਪੇਠੇ ਦੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਮੈਂ ਇੱਥੇ ਪੇਠੇ ਨੂੰ ਸਰ੍ਹੋਂ ਦੇ ਤੇਲ ਵਿੱਚ ਫਰਾਈ ਕੀਤਾ ਹੈ। ਆਪਾਂ ਰਿਫਾਈਂਡ ਆਇਲ ਵਿੱਚ ਵੀ ਫਰਾਈ ਕਰ ਸਕਦੇ ਹਾਂ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ। ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਅੱਜ ਆਪਾਂ ਕੱਦੂ ਦੀ ਬਹੁਤ ਹੀ ਟੇਸਟੀ ਜਿਹੀ ਸਬਜ਼ੀ ਬਣਾਵਾਂਗੇ।
ਹਿਲਾ ਹਿਲਾ ਕੇ ਪੇਠੇ ਨੂੰ ਜਾਂ ਕੱਦੂ ਨੂੰ ਫਰਾਈ ਕਰ ਲਵਾਂਗੇ। ਜਦੋਂ ਪੇਠਾ ਫਰਾਈ ਹੋ ਜਾਏਗਾ, ਇਸ ਦੀ ਕੁਆਂਟੀਟੀ ਘੱਟ ਜਾਏਗੀ ਤੇ ਇਸ ਦਾ ਕਲਰ ਵੀ ਚੇਂਜ ਹੋ ਜਾਏਗਾ। ਪੇਠੇ ਨੂੰ ਹਿਲਾ ਹਿਲਾ ਕੇ ਫਰਾਈ ਕਰ ਲਵਾਂਗੇ ਤੇ ਥੋੜ੍ਹੀ ਦੇਰ ਦੇ ਲਈ ਢੱਕ ਕੇ ਫਰਾਈ ਕਰ ਲਵਾਂਗੇ ਪੇਠੇ ਨੂੰ। ਜੇਕਰ ਆਪਾਂ ਢੱਕ ਕੇ ਫਰਾਈ ਕਰਨਾ ਹੋਵੇ ਤਾਂ ਆਪਾਂ ਢੱਕ ਕੇ ਫਰਾਈ ਕਰ ਲਵਾਂਗੇ ਪੇਠੇ ਨੂੰ, ਨਹੀਂ ਆਪਾਂ ਬਿਨਾਂ ਢੱਕੇ ਤੋਂ ਵੀ ਫਰਾਈ ਕਰ ਸਕਦੇ ਹਾਂ। ਹੁਣ ਆਪਾਂ ਪੇਠੇ ਨੂੰ ਦੁਬਾਰਾ ਤੋਂ ਹਿਲਾ ਲਵਾਂਗੇ। ਪੇਠੇ ਨੂੰ ਹਿਲਾ ਕੇ ਦੁਬਾਰਾ ਤੋਂ ਢੱਕ ਦੇਵਾਂਗੇ। ਹੁਣ ਪੇਠਾ ਫਰਾਈ ਹੋ ਕੇ ਤਿਆਰ ਹੈ। ਪੇਠੇ ਦੀ ਕੁਆਂਟੀਟੀ ਪਹਿਲਾਂ ਨਾਲੋਂ ਘੱਟ ਵੀ ਚੁੱਕੀ ਹੈ ਤੇ ਫਰਾਈ ਵੀ ਹੋ ਚੁੱਕਿਆ ਹੈ ਤੇ ਇਸ ਦਾ ਕਲਰ ਵੀ ਚੇਂਜ ਹੋ ਚੁੱਕਿਆ ਹੈ। ਹੁਣ ਪੇਠਾ ਫਰਾਈ ਹੋ ਚੁੱਕਿਆ ਹੈ। ਹੁਣ ਆਪਾਂ ਇਸ ਨੂੰ ਛਾਨਣੀ ਦੇ ਨਾਲ ਕੱਢ ਲਵਾਂਗੇ। ਇਸ ਦਾ ਤੇਲ ਛਾਣ ਕੇ ਕੱਢ ਲਵਾਂਗੇ ਪੇਠੇ ਨੂੰ। ਪਲੇਟ ਦੇ ਵਿੱਚ ਪੇਠੇ ਨੂੰ ਕੱਢ ਲਵਾਂਗੇ। ਉਸ ਤੋਂ ਪਹਿਲਾਂ ਤੇਲ ਨੂੰ ਚੰਗੀ ਤਰ੍ਹਾਂ ਕੱਢ ਲਵਾਂਗੇ। ਬਾਕੀ ਬਚੇ ਪੇਠੇ ਨੂੰ ਵੀ ਛਾਣ ਕੇ ਪਲੇਟ ਦੇ ਵਿੱਚ ਕੱਢ ਲਵਾਂਗੇ ਤਾਂ ਕਿ ਇਸ ਦੇ ਵਿੱਚ ਤੇਲ ਨਾ ਰਹੇ। ਹੁਣ ਮੈਂ ਇੱਥੇ ਉਸੇ ਕੜਾਹੀ ਦੇ ਵਿੱਚ ਤਿੰਨ ਚਮਚੇ ਦੇ ਕਰੀਬ ਸਰ੍ਹੋਂ ਦਾ ਤੇਲ ਲਿਆ ਹੈ। ਤੇਲ ਦੇ ਵਿੱਚ ਮੇਥੀ ਦਾਣਾ ਪਾਵਾਂਗੇ ਇੱਕ ਚਮਚ। ਇਹ ਤੇਲ ਜੋ ਪੇਠੇ ਵਿੱਚੋਂ ਬਚਿਆ ਸੀ, ਉਸ ਵਿੱਚੋਂ ਹੀ ਮੈਂ ਤਿੰਨ ਕੁ ਚਮਚ ਤੇਲ ਲਿਆ ਹੈ। ਪੱਕਿਆ ਹੋਇਆ ਤੇਲ ਹੈ, ਕੱਚਾ ਤੇਲ ਨਹੀਂ ਹੈ। ਇੱਥੇ ਮੈਂ ਸ਼ੁਰੂ ਦੇ ਵਿੱਚ ਮੇਥੀ ਦਾਣੇ ਨੂੰ ਪਾਇਆ ਹੈ, ਇਸ ਦੇ ਨਾਲ ਸਬਜ਼ੀ ਬਿਲਕੁਲ ਵੀ ਕੌੜੀ ਨਹੀਂ ਬਣੇਗੀ। ਹੁਣ ਕੁੱਟੀ ਹੋਈ ਲਸਣ ਤੇ ਹਰੀ ਮਿਰਚ ਪਾਵਾਂਗੇ। ਇੱਥੇ ਮੈਂ ਚਾਰ ਵੱਡੇ ਸਾਈਜ਼ ਦੀਆਂ ਹਰੀਆਂ ਮਿਰਚਾਂ ਤੇ ਲਸਣ ਦੀ ਇੱਕ ਕਲੀ ਨੂੰ ਕੁੱਟ ਕੇ ਪਾਇਆ ਹੈ। ਜੇਕਰ ਆਪਾਂ ਇਸ ਤਰੀਕੇ ਦੀ ਪੇਠੇ ਦੀ ਸਬਜ਼ੀ ਬਣਾਵਾਂਗੇ ਤੇ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣੇਗੀ। ਫਰਾਈ ਕੀਤੇ ਹੋਏ ਪੇਠੇ ਦੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੁਸੀਂ ਇੱਕ ਵਾਰ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਿਓ ਜੀ। ਇਹ ਸਬਜ਼ੀ ਘਰ ਵਿੱਚ ਸਭ ਨੂੰ ਬਹੁਤ ਜ਼ਿਆਦਾ ਪਸੰਦ ਆਏਗੀ। ਲਸਣ ਨੂੰ ਤੇ ਹਰੀ ਮਿਰਚ ਨੂੰ ਗੋਲਡਨ ਹੋਣ ਤੱਕ ਪਕਾ ਲਵਾਂਗੇ। ਹੁਣ ਇਸ ਦੇ ਵਿੱਚ ਪਿਆਜ਼ ਐਡ ਕਰਾਂਗੇ। ਪਿਆਜ਼ ਨੂੰ ਵੀ ਮੈਂ ਦਰਦਰਾ ਜਿਹਾ ਪੀਸ ਕੇ ਪਾਇਆ ਹੈ। ਪਿਆਜ਼ ਨੂੰ ਮਿਕਸ ਕਰ ਲਵਾਂਗੇ।
ਪਿਆਜ਼ ਨੂੰ ਪਕਾ ਲਵਾਂਗੇ। ਜੇ ਤੁਹਾਨੂੰ ਇਹ ਰੈਸਪੀ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਅਸੀਂ ਆਪਣੇ ਚੈਨਲ ਤੇ ਰੋਜ਼ ਨਵੀਂ ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ। ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਪਿਆਜ਼ ਨੂੰ ਥੋੜ੍ਹੀ ਦੇਰ ਦੇ ਲਈ ਢੱਕ ਕੇ ਪਕਾ ਲਵਾਂਗੇ। ਪਿਆਜ਼ ਨੂੰ ਦੁਬਾਰਾ ਤੋਂ ਮਿਕਸ ਕਰ ਲਵਾਂਗੇ। ਹੁਣ ਆਪਾਂ ਪਿਆਜ਼ ਨੂੰ ਇਸ ਦਾ ਕਲਰ ਗੋਲਡਨ ਬਰਾਊਨ ਹੋਣ ਤੱਕ ਪਕਾ ਲਿਆ ਹੈ। ਹੁਣ ਇਸ ਦੇ ਵਿੱਚ ਪੀਸੇ ਹੋਏ ਟਮਾਟਰ ਪਾਵਾਂਗੇ। ਟਮਾਟਰ ਨੂੰ ਮਿਕਸ ਕਰਕੇ ਪਕਾ ਲਵਾਂਗੇ। ਗਰਮੀਆਂ ਦੇ ਵਿੱਚ ਪੇਠੇ ਦੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਜਿਸ ਤਰੀਕੇ ਦੀ ਪੇਠੇ ਦੀ ਸਬਜ਼ੀ ਆਪਾਂ ਵਿਆਹ ਸ਼ਾਦੀਆਂ ਦੇ ਵਿੱਚ ਖਾਂਦੇ ਹਾਂ ਜੀ, ਅੱਜ ਆਪਾਂ ਉਸ ਤਰੀਕੇ ਦੀ ਸਬਜ਼ੀ ਨੂੰ ਘਰ ਦੇ ਵਿੱਚ ਹੀ ਬਣਾਵਾਂਗੇ। ਫਰਾਈ ਕੀਤੇ ਹੋਏ ਪੇਠੇ ਦੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਜੇਕਰ ਆਪਾਂ ਪੇਠੇ ਦੀ ਸਬਜ਼ੀ ਨੂੰ ਇੱਕ ਵਾਰ ਇਸ ਤਰੀਕੇ ਨਾਲ ਬਣਾਵਾਂਗੇ ਤਾਂ ਆਪਾਂ ਹਰ ਵਾਰ ਇਸ ਨੂੰ ਇਸ ਤਰੀਕੇ ਨਾਲ ਹੀ ਬਣਾਵਾਂਗੇ। ਇਹ ਸਬਜ਼ੀ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ। ਹੁਣ ਸਵਾਦ ਅਨੁਸਾਰ ਨਮਕ ਪਾਵਾਂਗੇ। ਟਮਾਟਰ ਜਲਦੀ ਸੌਫਟ ਹੋ ਜਾਵੇ, ਇਸ ਦੇ ਲਈ ਨਮਕ ਪਾਵਾਂਗੇ। ਮੈਂ ਇੱਥੇ ਨਮਕ ਸਵਾਦ ਅਨੁਸਾਰ ਪਾਇਆ ਹੈ। ਨਮਕ ਨੂੰ ਮਿਕਸ ਕਰ ਲਵਾਂਗੇ। ਹੁਣ ਆਪਾਂ ਜੋ ਜੋ ਮਿਰਚ ਮਸਾਲੇ ਪਾਉਣੇ ਨੇ ਉਹ ਮਸਾਲੇ ਪਾਵਾਂਗੇ। ਇੱਕ ਚਮਚ ਰੈੱਡ ਚਿੱਲੀ ਪਾਊਡਰ ਪਾਵਾਂਗੇ, ਹਲਦੀ ਪਾਊਡਰ ਪਾਵਾਂਗੇ, ਮੈਂ ਇੱਥੇ ਦੋ ਚਮਚ ਹਲਦੀ ਪਾਊਡਰ ਪਾਇਆ ਹੈ। ਹੁਣ ਇਸ ਨੂੰ ਮਿਕਸ ਕਰ ਲਵਾਂਗੇ। ਜਿੰਨੀ ਕੁ ਆਪਾਂ ਤਿੱਖਾ ਖਾਣਾ ਪਸੰਦ ਕਰਦੇ ਹਾਂ, ਉਸ ਹਿਸਾਬ ਨਾਲ ਲਾਲ ਮਿਰਚ ਪਾਵਾਂਗੇ। ਆਪਾਂ ਹਰੀ ਮਿਰਚ ਵੀ ਪਾਈ ਹੈ ਇਸ ਦੇ ਵਿੱਚ। ਇੱਕ ਚਮਚ ਦੇਗੀ ਲਾਲ ਮਿਰਚ ਪਾਵਾਂਗੇ। ਇੱਕ ਚਮਚ ਧਨੀਆ ਪਾਊਡਰ ਪਾਵਾਂਗੇ। ਧਨੀਆ ਪਾਊਡਰ ਪਾਉਣ ਦੇ ਨਾਲ ਬਹੁਤ ਵਧੀਆ ਟੇਸਟੀ ਸਬਜ਼ੀ ਬਣਦੀ ਹੈ। ਇੱਕ ਚਮਚ ਮੈਗੀ ਮਸਾਲਾ ਪਾਵਾਂਗੇ। ਇੱਕ ਚਮਚ ਗਰਮ ਮਸਾਲਾ ਪਾਵਾਂਗੇ। ਹੁਣ ਇੱਥੇ ਮੈਂ ਜੋ ਜੋ ਮਸਾਲੇ ਪਾਉਣੇ ਸੀ, ਉਹ ਸਾਰੇ ਮਸਾਲੇ ਪਾ ਲਏ ਨੇ। ਹੁਣ ਸਾਰੇ ਮਸਾਲਿਆਂ ਨੂੰ ਮਿਕਸ ਕਰ ਲਵਾਂਗੇ। ਜੇ ਤੁਹਾਨੂੰ ਇਹ ਰੈਸਪੀ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਹੁਣ ਮਸਾਲੇ ਨੂੰ ਬਿਨਾਂ ਪਾਣੀ ਪਾਏ ਤੋਂ ਥੋੜ੍ਹੀ ਦੇਰ ਦੇ ਲਈ ਪਕਾ ਲਵਾਂਗੇ। ਥੋੜ੍ਹਾ ਜਿਹਾ ਗੁੜ ਪਾਵਾਂਗੇ। ਮੈਂ ਇੱਥੇ ਗੁੜ ਨੂੰ ਥੋੜ੍ਹਾ ਜਿਹਾ ਕੁੱਟ ਕੇ ਪਾਇਆ ਹੈ। ਮੈਂ ਇੱਥੇ ਅੱਧਾ ਕੁ ਚਮਚ ਗੁੜ ਪਾਇਆ ਹੈ। ਗੁੜ ਨੂੰ ਕੁੱਟ ਕੇ ਪਾਉਣ ਦੇ ਨਾਲ ਹੀ ਸਬਜ਼ੀ ਦੇ ਵਿੱਚ ਜਲਦੀ ਖੁਰ ਜਾਏਗਾ ਜਾਂ ਮਿਕਸ ਹੋ ਜਾਏਗਾ। ਤੜਕਾ ਜਾਂ ਮਸਾਲਾ ਪੱਕ ਕੇ ਤਿਆਰ ਹੈ। ਇਸ ਵਿੱਚ ਫਰਾਈ ਕੀਤਾ ਹੋਇਆ ਪੇਠਾ ਪਾਵਾਂਗੇ। ਪੇਠੇ ਨੂੰ ਮਿਕਸ ਕਰ ਲਵਾਂਗੇ ਤੜਕੇ ਜਾਂ ਮਸਾਲੇ ਦੇ ਵਿੱਚ। ਪੇਠੇ ਨੂੰ ਮਿਕਸ ਕਰ ਲਵਾਂਗੇ। ਪੇਠੇ ਨੂੰ ਮਸਾਲੇ ਦੇ ਵਿੱਚ ਮਿਕਸ ਕਰ ਲਵਾਂਗੇ। ਰੋਟੀ ਜਾਂ ਪਰੌਂਠੇ ਦੇ ਨਾਲ ਇਹ ਸੁੱਕੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਪੇਠੇ ਨੂੰ ਮਿਕਸ ਕਰਨ ਤੋਂ ਬਾਅਦ ਥੋੜ੍ਹੀ ਦੇਰ ਦੇ ਲਈ ਢੱਕ ਕੇ ਪਕਾ ਲਵਾਂਗੇ। ਆਪਾਂ ਇਸ ਨੂੰ ਲੰਚ ਜਾਂ ਡਿਨਰ ਦੇ ਵਿੱਚ ਕਿਸੇ ਵੀ ਟਾਈਮ ਖਾਵਾਂਗੇ, ਸਬਜ਼ੀ ਬਹੁਤ ਜ਼ਿਆਦਾ ਟੇਸਟੀ ਲੱਗੇਗੀ। ਹੁਣ ਆਪਣੀ ਸਬਜ਼ੀ ਬਣ ਕੇ ਤਿਆਰ ਹੈ।
ਹੁਣ ਫਰਾਈ ਕੀਤੇ ਹੋਏ ਪੇਠੇ ਜਾਂ ਕੱਦੂ ਦੀ ਬਹੁਤ ਟੇਸਟੀ ਜਿਹੀ ਸਬਜ਼ੀ ਬਣ ਕੇ ਤਿਆਰ ਹੈ। ਤੁਸੀਂ ਦੇਖ ਸਕਦੇ ਹੋ ਸਬਜ਼ੀ ਬਣ ਕੇ ਤਿਆਰ ਹੈ। ਪੇਠਾ ਜਾਂ ਕੱਦੂ ਚੰਗੀ ਤਰ੍ਹਾਂ ਪੱਕ ਚੁੱਕਿਆ ਹੈ। ਇਹ ਸਬਜ਼ੀ ਦੇਖਣ ਦੇ ਵਿੱਚ ਬਹੁਤ ਵਧੀਆ ਲੱਗ ਰਹੀ ਹੈ, ਬਹੁਤ ਵਧੀਆ ਖੁਸ਼ਬੂ ਵੀ ਆ ਰਹੀ ਹੈ। ਸਬਜ਼ੀ ਓਨੀ ਟੇਸਟੀ ਵੀ ਹੋਏਗੀ। ਹੁਣ ਆਪਾਂ ਗਰਮ-ਗਰਮ ਸਬਜ਼ੀ ਨੂੰ ਸਰਵ ਕਰ ਲਵਾਂਗੇ। ਹੁਣ ਆਪਣੀ ਟੇਸਟੀ ਜਿਹੀ ਫਰਾਈ ਕੀਤੀ ਹੋਈ ਪੇਠੇ ਦੀ ਜਾਂ ਕੱਦੂ ਦੀ ਸਬਜ਼ੀ ਬਣ ਕੇ ਤਿਆਰ ਹੈ। ਇਸ ਨੂੰ ਆਪਾਂ ਕੱਦੂ ਦੀ ਸਬਜ਼ੀ ਵੀ ਕਹਿ ਸਕਦੇ ਹਾਂ ਤੇ ਪੇਠੇ ਦੀ ਸਬਜ਼ੀ ਵੀ ਕਹਿ ਸਕਦੇ ਹਾਂ। ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਕਈ ਹੋਰ ਵੀਡੀਓਜ਼ ਬਣਾਈਆਂ ਨੇ। ਇਸ ਤੋਂ ਪਹਿਲਾਂ ਅਸੀਂ ਪੇਠੇ ਦੀ ਜਾਂ ਕੱਦੂ ਦੀ ਸਬਜ਼ੀ ਨੂੰ ਵੱਖਰੇ ਵੱਖਰੇ ਤਰੀਕੇ ਨਾਲ ਬਣਾਉਣ ਦੀ ਵੀਡੀਓ ਤੇ ਕਈ ਹੋਰ ਵੀਡੀਓਜ਼ ਵੀ ਪਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ ਜੀ। ਹੁਣ ਆਪਣੀ ਟੇਸਟੀ ਜਿਹੀ ਪੇਠੇ ਦੀ ਜਾਂ ਕੱਦੂ ਦੀ ਸਬਜ਼ੀ ਬਣ ਕੇ ਤਿਆਰ ਹੈ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।